ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker। ਮੈਂ ਰੋਜ਼ ਤੁਹਾਨੂੰ ਦੱਸ-ਦੱਸ ਕੇ ਪਰੇਸ਼ਾਨ ਹੋ ਰਿਹਾ ਵੀ ਪੰਜਾਬ ਦੇ ਵਿੱਚ ਜਿਹੜੇ ਲੁਟੇਰੇ ਕਾਰਪੋਰੇਟ ਹਸਪਤਾਲ ਨੇ, ਉਹ ਪੰਜਾਬ ਨੂੰ ਕਿਵੇਂ ਗਰੀਬ ਕਰਦੇ ਨੇ। ਪਤਾ ਤੁਹਾਨੂੰ ਕਿਵੇਂ ਗਰੀਬ ਕਰਦੇ ਨੇ? ਜਦੋਂ ਸਾਡਾ ਕੋਈ ਪੇਸ਼ੈਂਟ, ਪਤਾ ਹੈ ਸਾਨੂੰ ਵੀ ਮਰਨ ਕਿਨਾਰੇ ਹੈ, ਬਚਣਾ ਨਹੀਂ ਹੈਗਾ ਇਹਨੇ, ਉਦੋਂ ਅਸੀਂ ਰਿਸ਼ਤੇਦਾਰਾਂ ਦੇ ਚੱਕੇ ਚੁਕਾਏ ਸਿੱਧੇ ਪ੍ਰਾਈਵੇਟ ਹਸਪਤਾਲ, ਕਾਰਪੋਰੇਟ ਹਸਪਤਾਲ ਦੇ ਲੁਧਿਆਣੇ, ਪਟਿਆਲੇ ਵੈਂਟੀਲੇਟਰ ਤੇ ਲੈ ਕੇ ਜਾਂਦੇ ਹਾਂ। ਵੈਂਟੀਲੇਟਰ ਤੇ ਲੈ ਕੇ ਪਤਾ ਕਿਉਂ ਜਾਂਦੇ ਹਾਂ? ਕਿਉਂਕਿ ਸਾਡੀ ਭੂਆ, ਸਾਡੀ ਮਾਮੀ, ਸਾਡੀ ਚਾਚੀ ਸਾਨੂੰ ਕਹਿੰਦੀ ਹੈ, ਲੈ ਠੀਕ ਹੋ ਜਾਊਗਾ, ਲੈ ਇਹਨੂੰ ਕੁਛ ਨਹੀਂ ਹੁੰਦਾ। ਤੁਸੀਂ ਆਪਣੇ ਮਨ ਨੂੰ ਸਮਝਾ ਹੀ ਨਹੀਂ ਸਕਦੇ ਵੀ ਜਦੋਂ ਇਹ ਪੇਸ਼ੈਂਟ ਦੀ ਉਮਰ ਹੋ ਗਈ 60 ਸਾਲ, 65 ਸਾਲ, ਇਹਦਾ ਹੁਣ ਕੁਛ ਨਹੀਂ ਬਣ ਸਕਦਾ। ਦੋਸਤੋ, ਮੈਂ ਚੰਡੀਗੜ੍ਹ PGI ਦੇ ਵਿੱਚ ਅਜਿਹੇ ਪੇਸ਼ੈਂਟਾਂ ਨੂੰ ਦਿਖਾ ਕੇ ਮੋੜਿਆ ਵੀ ਲਓ ਘਰੇ ਲੈ ਜਾਓ, ਹੁਣ ਤੁਹਾਡਾ ਕੁਛ ਨਹੀਂ ਬਣਦਾ। ਜਗਤਾਰ ਸੀਗਾ ਨੇੜੇਲੇ ਪਿੰਡ ਦਾ, ਉਹਨੂੰ ਕਹਿ ਦਿੱਤਾ ਵੀ ਇਹਦਾ ਕੁਛ ਨਹੀਂ ਬਣਦਾ, ਇਹਨੂੰ ਤੁਸੀਂ ਘਰੇ ਲਿਜਾ ਕੇ ਸੇਵਾ ਕਰ ਲਓ। ਪਰ ਉਹ ਵਾਪਸੀ ਤੇ ਜਦੋਂ ਆਉਂਦੇ ਸੀਗੇ, ਰਸਤੇ 'ਚ ਮੋਹਾਲੀ ਇੱਕ ਕੁੜੀ ਉਹਨਾਂ ਦੀ ਰਿਸ਼ਤੇਦਾਰੀ 'ਚੋਂ ਨਰਸ ਲੱਗੀ ਵੀ ਸੀ। ਉਹ ਕਹਿੰਦੀ, ਉਰੇ ਲਿਆਓ, ਆਪਾਂ ਪ੍ਰਾਈਵੇਟ ਡਾਕਟਰ ਨੂੰ ਦਿਖਾ ਲੈਂਦੇ ਹਾਂ। ਉਹਨੇ ਡਾਕਟਰ ਨੇ ਇਹੇ ਜਿਹੇ ਭਲੋਏ ਉਹ, ਉਹ ਕਹਿੰਦਾ ਜੀ ਲਿਆਓ, ਆਪਰੇਸ਼ਨ ਕਰ ਦਿੰਦੇ ਹਾਂ, ਠੀਕ ਹੋ ਜਾਊਗਾ, ਆਹ ਚੱਕੋ ਪੈਕੇਜ 3 ਲੱਖ ਰੁਪਈਏ ਦਾ। ਮੈਂ ਨਾਲ ਮੈਂ ਪਿੱਟਿਆ ਵੀ ਉਹ ਭਾਈ ਇਹਨੇ ਬਚਣਾ ਨਹੀਂ ਆਪਰੇਸ਼ਨ ਤੇ। ਨਾ ਜੀ, ਕਹਿੰਦੇ ਸਤੀਸ਼ ਆਪਾਂ ਕੋਸ਼ਿਸ਼ ਕਰ ਲੈਂਦੇ ਹਾਂ, 3 ਲੱਖ ਰੁਪਈਏ ਹੀ ਹੈ। ਜਦੋਂ ਉਹ ਦਾਖਲ ਕਰ ਲਿਆ, ਆਪਰੇਸ਼ਨ ਹੋ ਗਿਆ, ਉਦੋਂ ਬਾਅਦ 'ਚੋਂ ਵੈਂਟੀਲੇਟਰ ਤੇ ਚਲਿਆ ਗਿਆ। 27 ਦਿਨ ਵੈਂਟੀਲੇਟਰ ਤੇ ਪਿਆ ਰਿਹਾ, 19 ਲੱਖ ਰੁਪਈਆ ਦੇ ਕੇ ਆਏ। 3 ਲੱਖ ਦੀ ਜਗ੍ਹਾ 19 ਲੱਖ ਰੁਪਈਆ ਦੇ ਕੇ ਮੋਹਾਲੀ ਦੇ ਹਸਪਤਾਲ ਚੋਂ ਵਾਪਸ ਆਏ। ਤੇ ਜਦੋਂ ਉਹ ਮਰਿਆ ਹੋਇਆ ਡੈੱਡ ਬਾਡੀ ਬਾਹਰ ਕੱਢੀ, ਉਦੋਂ ਫਿਰ ਉਹਨਾਂ ਦਾ ਸਾਰਾ ਪਿੰਡ, ਪੰਚਾਇਤ ਉਹ ਕਾਰਪੋਰੇਟ ਹਸਪਤਾਲ ਦੇ ਮੂਹਰੇ ਰੌਲਾ ਪਾਉਂਦੇ ਰਹੇ। ਕਿਸੇ ਨੇ ਬਾਤ ਨਹੀਂ ਸੁਣੀ, ਕਿਸੇ ਨੇ 5 ਰੁਪਈਏ ਘੱਟ ਨਹੀਂ ਕੀਤੇ। ਮੌਕੇ ਤੇ ਉਹਨਾਂ ਤੋਂ ਪੈਸੇ ਲਈ ਗਏ, ਰੋਜ਼ ਦਾ 50,000, 60,000, 70,000 ਭਰੀ ਜਾਓ ਜੀ, ਦਵਾਈਆਂ ਆਉਂਦੀਆਂ ਨੇ, ਇਹ ਆਉਂਦਾ, ਉਹ ਕੱਖ ਵੀ ਨਹੀਂ ਸੀ। ਕਿਉਂ? ਕਿਉਂਕਿ ਜਦੋਂ ਉਹਨੂੰ ਘਰੇ ਲਿਆ ਕੇ ਨਵ੍ਹਾਇਆ ਨਾ, ਉਹ 15 ਦਿਨ ਪਹਿਲਾਂ ਦਾ ਮਰਿਆ ਹੋਇਆ ਸੀ। ਉਹਦਾ ਪਤਾ ਕਿਵੇਂ ਲੱਗਿਆ? ਸਾਰੇ ਪਿੰਡ ਨੇ ਦੇਖਿਆ, ਜਦੋਂ ਉਹ ਕਿਤੇ ਮਰਿਆ ਹੋਊ 10-15 ਦਿਨ ਪਹਿਲਾਂ, ਉਹਦੀ ਟਾਇਲਟ ਨਿਕਲੀ ਹੋਊ, ਉਹ ਸੁੱਕ ਕੇ ਪੱਥਰ ਵਰਗੀ ਹੋਈ ਪਈ।
ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ। ਰੱਬ ਦੇ ਨਾਂ ਤੇ ਹਸਪਤਾਲ ਖੋਲ੍ਹੀ ਬੈਠੇ ਨੇ। ਕੋਈ ਕਹਿੰਦਾ ਮੈਂ ਰੱਬ ਦਾ ਫਲਾਣਾ ਭਗਤ ਆਂ ਜੀ, ਉਹਦੇ ਨਾਂ ਤੇ ਹਸਪਤਾਲ। ਕਿਸੇ ਨੇ ਨਹੀਂ ਬਖਸ਼ਣਾ। ਪਟਿਆਲੇ ਤੋਂ ਪੇਸ਼ੈਂਟ ਚੱਲਿਆ, ਚੰਗਾ ਭਲਾ, ਮੈਂ ਰੋਕਿਆ, ਮੈਂ ਕਿਹਾ ਜਾਇਓ ਨਾ ਲੁਧਿਆਣੇ। ਲੁਧਿਆਣੇ ਇੱਕ ਬਹੁਤ ਵੱਡੇ ਰੱਬ ਦੇ ਨਾਂ ਤੇ ਉਹਨਾਂ ਨੇ ਹਸਪਤਾਲ ਖੋਲ੍ਹਿਆ ਹੋਇਆ। ਮੇਰੇ ਨੇੜੇ ਦੇ ਪਿੰਡ ਦਾ ਪੇਸ਼ੈਂਟ, ਉਹਨੂੰ ਉਹ ਲੈ ਗਏ ਜੀ, ਕਿਉਂਕਿ ਉਹਦਾ ਸਕਾ ਬੇਟਾ ਸੀ ਜਿਹੜਾ ਉਹ ਦਿੱਲੀ ਗਿਆ ਹੋਇਆ ਸੀ ਤੇ ਉਹਨਾਂ ਦੇ ਸ਼ਰੀਕੇ ਵਾਲੇ ਉਹਨੂੰ ਲੈ ਗਏ, ਜਾ ਕੇ ਲੁਧਿਆਣੇ ਦਾਖਲ ਕਰਾਤਾ। ਮੈਂ ਪਿੱਟ ਰਿਹਾ ਉਹਨਾਂ ਨੂੰ ਵੀ ਇਹਦਾ ਆਰਸੈਨਿਕ ਲੈਵਲ ਵਧਿਆ ਹੋਇਆ, ਇਹਦੇ ਬ੍ਰੇਨ ਦਾ ਵਾਈਟ ਮੈਟਰ ਖਤਮ ਹੈ, ਇਹਦਾ ਗ੍ਰੇ ਮੈਟਰ ਤੇ ਵਾਈਟ ਮੈਟਰ ਸੰਕੇਤ ਨਹੀਂ ਦਿੰਦਾ, ਇਹਨੇ ਬਚਣਾ ਨਹੀਂ। ਤੁਸੀਂ ਇਹਨੂੰ PGI ਲੈ ਜਾਓ, ਪੈਸੇ ਬਚ ਜਾਣਗੇ, ਤੁਹਾਨੂੰ ਸਹੀ ਇਲਾਜ ਦਾ ਪਤਾ ਲੱਗ ਜੂ। ਪਰ ਉਹਨਾਂ ਨੇ ਮੰਨੀ ਨਹੀਂ। ਉਹਨਾਂ ਦੇ ਨਾ ਮੰਨਣ ਕਾਰਨ 17 ਲੱਖ ਰੁਪਈਆ ਭਰ ਕੇ, ਜਦ 15ਵੇਂ 16ਵੇਂ ਦਿਨ ਉਹਨੂੰ 17 ਲੱਖ ਰੁਪਈਆ ਭਰ ਕੇ ਹੋਰ ਅਜੇ 10 ਦਿਨ ਰੱਖਣਾ ਸੀ, ਉਦੋਂ ਮੈਨੂੰ ਕਹਿੰਦੇ, "ਸਤੀਸ਼ ਜੀ, ਕਰੋ ਕੁਛ।" ਮੈਂ ਕਿਹਾ ਵੀ ਕਿੰਨੇ ਪੈਸੇ ਰੋਜ਼ ਦੇ ਲੱਗਦੇ ਨੇ? ਕਹਿੰਦੇ 60-70 ਹਜ਼ਾਰ। ਮੈਂ ਪਟਿਆਲੇ ਕਿਸੇ ਵੈਂਟੀਲੇਟਰ ਵਾਲੇ ਨਾਲ ਗੱਲ ਕੀਤੀ, ਡਾਕਟਰ ਨਾਲ, 15,000 ਰੁਪਏ ਤੇ ਡੇਲੀ ਦਾ ਵੈਂਟੀਲੇਟਰ ਉਹਦੇ ਨਾਲ ਕੀਤਾ ਤੇ ਉਹ ਵੈਂਟੀਲੇਟਰ ਤੇ ਰੱਖ ਕੇ 7 ਦਿਨਾਂ ਬਾਅਦ ਉਹਦੀ ਜਾਨ ਨਿਕਲੀ। ਜਦੋਂ ਸਾਨੂੰ ਪਤਾ ਹੈ ਵੀ ਸਾਡੇ ਪੇਸ਼ੈਂਟ ਨੇ ਮਰਨਾ ਹੈ, ਤਾਂ ਅਸੀਂ ਆਪਦਾ ਘਰ ਕਿਉਂ ਵੇਚਦੇ ਹਾਂ? ਹੁਣ ਇਹ ਦੋਹੇ ਪਾਰਟੀਆਂ ਦੀ ਕਹਾਣੀ ਤੁਹਾਨੂੰ ਕਿਉਂ ਸੁਣਾਈ ਹੈ? ਕਿਉਂਕਿ ਇਹ ਦੋਹੇ ਪਾਰਟੀਆਂ ਕੋਲੇ 12-12, 15-15 ਵਿੱਘੇ ਜ਼ਮੀਨ ਹੈ। ਅੱਜ ਹਾਲਾਤ ਪਤਾ ਕੀ ਹੈ? ਅੱਜ ਉਹਨਾਂ ਤੇ ਕਰਜ਼ਾ ਚੜ੍ਹ ਕੇ ਸਾਰੀ ਜ਼ਮੀਨ ਵਿਕ ਰਹੀ ਹੈ। ਤੁਸੀਂ ਵੇਚੋ ਜ਼ਮੀਨਾਂ। ਪੰਜਾਬੀ ਗਾਣੇ ਸੁਣਦੇ ਨੇ, ਫਲਾਣੇ ਹੋ ਗਏ ਜੀ, ਅਸੀਂ ਬਹੁਤ ਤਕੜੇ ਹਾਂ, ਅਸੀਂ ਬਹੁਤ ਡਾਂਗਾਂ ਚਲਾ ਸਕਦੇ ਹਾਂ। ਡਾਕਟਰਾਂ ਮੂਹਰੇ ਤਾਂ ਤੁਹਾਡੀ ਵੱਸ ਨਹੀਂ ਚੱਲਦੀ। ਕਾਰਪੋਰੇਟ ਜਗਤ ਤੁਹਾਨੂੰ ਇੰਚ ਇੰਚ ਲੁੱਟ ਰਿਹਾ ਹੈ। ਔਰ ਯੂਪੀ, ਰਾਜਸਥਾਨ, ਹਰਿਆਣਾ, ਹਿਮਾਚਲ, ਇਹ PGI ਜਾਂਦਾ ਹੈ, ਪੰਜ ਪੈਸੇ ਖਰਚੇ ਬਿਨਾਂ ਆਪਦੇ ਬੰਦੇ ਦਾ ਇਲਾਜ ਕਰਾ ਕੇ ਇਹ ਘਰ ਮੁੜ ਆਉਂਦਾ ਹੈ। ਅਸੀਂ ਪੰਜਾਬੀ ਜਲੰਧਰ ਦਾਖਲ ਹੋ ਗਏ, ਲੁਧਿਆਣੇ ਦਾਖਲ ਹੋ ਗਏ, ਪਟਿਆਲੇ ਦਾਖਲ ਹੋ ਗਏ, ਪੈਸੇ ਲੱਗ ਜਾਣ ਜੀ ਜਿੰਨੇ ਮਰਜ਼ੀ। ਰਿਸ਼ਤੇਦਾਰ ਕਹਿੰਦੇ ਨੇ ਕੋਈ ਗੱਲ ਏ ਨਹੀਂ ਪੈਸਿਆਂ ਦੀ। ਉਹ ਭਰਾਵੋ, ਪਰਿਵਾਰ ਨੂੰ ਤਾਂ ਪੁੱਛ ਲਓ ਵੀ ਕਿੰਨਾ ਕਰਜ਼ਾ ਚੜ੍ਹਿਆ ਹੋਇਆ ਪਹਿਲਾਂ ਉਹਨਾਂ ਤੇ। ਉਹਨਾਂ ਤੇ ਤਾਂ ਪਹਿਲਾਂ ਹੀ 10 ਲੱਖ ਕਰਜ਼ਾ ਹੁੰਦਾ। ਜਿਹਦੇ ਕੋਲੇ 20 ਵਿੱਘੇ ਜ਼ਮੀਨ ਹੈ, ਉਹ ਅੱਜ 5-7 ਲੱਖ ਰੁਪਈਆ ਕਰਜ਼ੇ 'ਚ ਜੀਵਨ ਯਾਪਨ ਕਰਦਾ ਹੈ। ਉਹ ਮਸਾਂ ਆਪਦੀ ਫਸਲ ਨਾਲ ਵਿਆਜ ਪੂਰਾ ਕਰਦਾ ਹੈ। ਜਦੋਂ ਤੁਸੀਂ ਕਿਸੇ ਬਜ਼ੁਰਗ ਨੂੰ, ਕਿਸੇ ਹੋਰ ਨੂੰ ਵੈਂਟੀਲੇਟਰ ਤੇ ਦਾਖਲ ਕਰਾਉਂਦੇ ਹੋ, ਤਾਂ ਉਹਦੀ 20 ਵਿੱਘੇ ਜ਼ਮੀਨ ਵਿਕ ਕੇ ਤਿੰਨ ਪੁਸ਼ਤਾਂ ਉਹਦਾ ਖਹਿੜਾ ਨਹੀਂ ਛੁੱਟਦਾ। ਸੋ ਅੱਜ ਤੁਹਾਨੂੰ YouTube ਤੇ ਜਾਣਕਾਰੀ ਦੇਣੀ ਸੀ, ਵੈਂਟੀਲੇਟਰ ਕਰਦਾ ਹੈ ਕੰਗਾਲ ਪੰਜਾਬੀਆਂ ਨੂੰ।
ਕੋਸ਼ਿਸ਼ ਕਰਿਆ ਕਰੋ, ਜਦੋਂ ਕੋਈ ਮਰੀਜ਼ ਵੱਡੀ ਉਮਰੇ ਪ੍ਰੋਬਲਮ 'ਚ ਆ ਜੇ ਤਾਂ PGI stretcher ਤੇ 4 ਦਿਨ ਕੱਟ ਲਓ, ਘਰ ਦੇ ਪਿਛਲੇ ਬੰਦੇ ਤਾਂ ਬਚ ਜਾਣਗੇ। ਤੁਸੀਂ ਤਾਂ ਘਰਦਿਆਂ ਨੂੰ ਵੀ ਭੁੱਖਾ ਮਾਰ ਦਿੰਦੇ ਹੋ ਪਿਛਲਿਆਂ ਨੂੰ। ਤੁਹਾਡੀ ਇੱਕ ਫੁਕਰੀ ਨੇ ਵੀ ਅਸੀਂ ਮਿਹਨਤ ਨਹੀਂ ਕਰਨੀ। ਬਾਹਰਲਿਆਂ ਦੇਸ਼ਾਂ 'ਚ ਜਾ ਕੇ ਵੀ ਮਿਹਨਤ ਕਰਦੀ ਆਂ, ਲਾਈਨਾਂ 'ਚ ਲੱਗਦੀ ਆਂ। ਜੇ ਉੱਥੇ PGI 4 ਦਿਨ ਲਾਈਨ 'ਚ ਲੱਗ ਜਾਓਗੇ, ਕੀ ਫਰਕ ਪੈਂਦਾ? ਹਜ਼ਾਰਾਂ ਬੰਦਿਆਂ ਦਾ ਫਾਇਦਾ ਕਰਾਇਆ ਮੈਂ। ਜਦੋਂ ਮੈਂ ਦੇਖਦਾ ਨਾ ਵੀ ਉੱਥੇ ਪੈਸਾ ਨਹੀਂ ਲੱਗਦਾ, ਤਾਂ ਤੁਹਾਨੂੰ ਇਹ ਵੀਡੀਓ ਬਣਾ ਬਣਾ ਕੇ ਦਿਖਾਉਣਾ। ਮੈਨੂੰ ਕੋਈ ਸ਼ੌਂਕ ਨਹੀਂ। ਮੈਂ ਰੋਜ਼ ਦੇਖਦਾ ਵੀ ਜਿਹੜਾ ਉੱਥੇ ਜਾਂਦਾ ਉਹ 10-20 ਹਜ਼ਾਰ 'ਚ ਖਹਿੜਾ ਛੁੱਟ ਜਾਂਦਾ, ਚਾਹੇ ਜਿਉਂਵੇ ਚਾਹੇ ਮਰੇ। ਜਿਹੜਾ ਬੰਦਾ ਲੁਧਿਆਣੇ ਪਟਿਆਲੇ ਜਾਂਦਾ, ਉਹਦੀਆਂ ਤਿੰਨ ਪੁਸ਼ਤਾਂ ਕਰਜ਼ੇ 'ਚ ਚਲੀਆਂ ਜਾਂਦੀਆਂ ਨੇ। ਬਾਕੀ ਤੁਹਾਡੀ ਮਰਜ਼ੀ ਹੈ, ਸਾਡਾ ਸਮਝਾਉਣਾ ਫਰਜ਼ ਹੈ। ਅਸੀਂ ਵਿਸਲ ਬਲੋਅਰ ਹਾਂ, ਅਸੀਂ ਆਵਾਜ਼ ਦਿੰਦੇ ਰਹਾਂਗੇ। ਮੈਂ ਫੋਨ ਕਰਦਾ ਪ੍ਰਵੀਨ ਸੋਲੰਕੀ ਨੂੰ, ਬੰਦਾ 20,000 'ਚ ਠੀਕ ਹੋ ਕੇ ਆ ਜਾਂਦਾ ਹੈ। ਬੰਦਾ 10 ਲੱਖ ਮੰਗਦਾ ਹੈ, ਹਿਮਾਂਸ਼ੂ ਗੁਪਤਾ ਵਰਗੇ ਨੂੰ ਫੋਨ ਕਰਦੇ ਹਾਂ, 50,000 'ਚ ਠੀਕ ਹੋ ਕੇ ਆ ਜਾਂਦਾ ਹੈ, ਆਯੁਸ਼ਮਾਨ ਕਾਰਡ ਤੇ ਠੀਕ ਹੋ ਕੇ ਆ ਜਾਂਦਾ ਹੈ। ਜੇ ਉਹੀ ਬੰਦਾ ਮੰਨਦਾ ਨਹੀਂ, ਲੁਧਿਆਣੇ ਪਟਿਆਲੇ ਚਲਿਆ ਜਾਂਦਾ, ਤਾਂ ਉਹਦੀ 5-10 ਵਿੱਘੇ ਜ਼ਮੀਨ ਜਿਹੜੀ ਕਰਜ਼ਾ ਮੁਕਤ ਹੁੰਦੀ ਹੈ, ਉਹ ਵਿਕਦੀ ਓ ਵਿਕਦੀ ਹੈ। ਪੰਜਾਬੀਓ, ਸੁਧਰ ਜੋ। ਮੈਂ ਆਸਟ੍ਰੇਲੀਆ ਤੋਂ ਵਾਪਸ ਇਸੇ ਕਰਕੇ ਆ ਕਿ ਪੰਜਾਬੀਆਂ ਨੂੰ ਜਾਗਰੂਕ ਕਰ ਸਕਾਂ। ਮੇਰੇ ਵੀ ਬੱਚੇ ਵਿਦੇਸ਼ਾਂ 'ਚ ਨੇ, ਮੈਂ ਵੀ ਵਿਦੇਸ਼ 'ਚ ਜਾ ਕੇ ਆਰਾਮ ਨਾਲ ਜੀਵਨ ਬਤੀਤ ਕਰ ਸਕਦਾ। ਮੈਂ ਕਿਉਂ ਇੱਥੇ PGI ਧੱਕੇ ਖਾਨਾ? ਕਿ ਤੁਹਾਨੂੰ ਸਮਝਾ ਸਕਾਂ, ਵੈਂਟੀਲੇਟਰ ਲੁੱਟ ਤੋਂ ਬਚ ਜਾਓ। ਵੈਂਟੀਲੇਟਰ ਲੁੱਟ ਤੁਹਾਨੂੰ ਖਾ ਜੂਗੀ, ਇਹਨੇ ਤੁਹਾਨੂੰ ਕਿਸੇ ਜੋਗਾ ਨਹੀਂ ਛੱਡਣਾ। ਤੁਸੀਂ ਲੋਕ ਸਿਰਫ ਇਹੀ ਦੇਖਦੇ ਹੋ ਵੀ ਦਾਖਲ ਹੋ ਗਿਆ ਜੀ, ਖਬਰ ਨਹੀਂ ਠੀਕ ਹੋ ਜੂ। ਕੋਈ ਠੀਕ ਨਹੀਂ ਹੁੰਦਾ। ਜਿਹਦਾ ਅੰਤਮ ਸਮਾਂ ਆ ਗਿਆ ਨਾ, ਉਹਨੂੰ ਚਾਹੇ ਤੁਸੀਂ ਦਿੱਲੀ ਲੈ ਜਾਓ, ਚਾਹੇ ਤੁਸੀਂ ਫੋਰਨ 'ਚ ਲੈ ਜਾਓ, ਚਾਹੇ ਤੁਸੀਂ ਸਿੰਗਾਪੁਰ ਦੇ ਹਸਪਤਾਲਾਂ 'ਚ ਲੈ ਜਾਓ, ਉਹਨੇ ਬਚਣਾ ਨਹੀਂ। ਜਿਹਨੇ ਬਚਣਾ, ਉਹਨੇ PGI ਜਾ ਕੇ ਵੀ ਬਚ ਜਾਣਾ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker.